ਗੱਡੀਆਂ ਲੋਕ ਰੋਂਗ ਪਾਰਕਿੰਗ ਉੱਥੇ ਲਾ ਜਾਂਦੇ ਨੇ, ਤੇ ਜਾ ਕੇ ਪੰਜ ਸੱਤ ਗੱਡੀਆਂ ਦੇ ਰੋਂਗ ਪਾਰਕਿੰਗ ਚਲਾਨ ਕੀਤੇ ਗਏ, ਬੁਲਟ ਪਟਾਕੇ ਦੇ ਚਲਾਨ ਕੀਤੇ ਗਏ। ਲੁਧਿਆਣਾ ਰੋਡ ਤੇ ਅਸੀਂ ਰੋਂਗ ਪਾਰਕ ਗੱਡੀਆਂ ਚਲਾਨ ਕੀਤੇ, ਬਲੈਕ ਕਾਲੀਆਂ ਫਿਲਮਾਂ ਗੱਡੀਆਂ ਚਲਾਨ ਕੀਤੇ। ਜਿਹੜੇ ਬੁਲਟ ਪਟਾਕੇ ਮਾਰਦੇ ਸੀ, ਉਹਨਾਂ ਦੇ ਹੁਣ ਤੱਕ ਚਲਾਨ ਕੀਤੇ। ਚਲਾਨ ਤਾਂ ਅਸੀਂ ਕਰਦੇ ਕਰਦੇ ਆ, ਅਸੀਂ ਸਲਾਂਸਰ ਲਾਹ ਕੇ ਭੰਨੇ ਵੀ ਉਹਨਾਂ ਦੇ ਸਲਾਂਸਰ ਲੁਹਾਉਂਦੇ ਆ। ਜਿਹੜਾ ਸਲਾਂਸਰ ਗਲਤ ਲੱਗਿਆ ਹੋਇਆ, ਉਹਦਾ ਚਲਾਨ ਕਰਦੇ, ਚਲਾਨ ਕਰਦੇ ਨੇ। ਬਲੈਕ ਫਿਲਮ ਵਾਲਾ, ਬੁਲਟ ਪਟਾਕੇ ਵਾਲਾ, ਮੋਡੀਫਾਈ ਗੱਡੀਆਂ ਨੇ, ਉਹਨਾਂ ਦੇ ਅਸੀਂ ਚਲਾਨ ਕੀਤੇ ਆ। ਉਹਨਾਂ ਨੂੰ ਬਖਸ਼ਿਆ ਨਹੀਂ ਜਾਂਦਾ। ਰੋਂਗ ਪਾਰਕ ਸਵਾਰੀਆਂ ਲਾਹੁੰਦੇ ਨੇ, ਅਸੀਂ ਉਹਨਾਂ ਦੇ ਚਲਾਨ ਕਰਦੇ ਆ। ਜਿਹੜੇ ਜਿਹੜਾ ਟ੍ਰੈਫਿਕ ਨਿਯਮਾਂ ਦੀ ਨਹੀਂ ਪਾਲਣਾ ਕਰਦਾ ਤੇ ਉਹਦੇ ਖਿਲਾਫ ਅਸੀਂ ਕਾਨੂੰਨੀ ਵਾਰ ਕਾਰਵਾਈ ਕਰਦੇ ਹਾਂ। ਚੌਂਕ ਨੂੰ ਮੇਨ ਨੂੰ ਅਸੀਂ ਖਾਲੀ ਰੱਖਦੇ ਹਾਂ। ਰੋਂਗ ਪਾਰਕ ਤੇ ਵੀ ਚਲਾਨ ਲਾਓ, ਆਨਲਾਈਨ ਚਲਾਨ ਤੇ ਆਨਲਾਈਨ ਲੋਕ ਪੇ ਕਰਦੇ ਆ। ਸਾਨੂੰ ਕਈ ਦਿਨਾਂ ਤੋਂ ਸ਼ਿਕਾਇਤ ਸੀ, ਜਿਹੜੀ ਕਮੇਟੀ ਘਰ ਆ ਉੱਥੇ ਫਾਇਰ ਬ੍ਰਿਗੇਡ ਦੀ ਗੱਡੀਆਂ ਲੰਘਦੀਆਂ ਨੇ, ਜਿਹੜੀਆਂ ਗੱਡੀਆਂ ਲੋਕ ਰੋਂਗ ਪਾਰਕਿੰਗ ਉੱਥੇ ਲਾ ਜਾਂਦੇ ਨੇ। ਅਸੀਂ ਪਹਿਲਾਂ ਉੱਥੇ ਜਾ ਕੇ ਪੰਜ ਸੱਤ ਗੱਡੀਆਂ ਦੇ ਰੋਂਗ ਪਾਰਕਿੰਗ ਚਲਾਨ ਕੀਤੇ ਗਏ। ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਸਾਈ ਰੋਡ ਤੇ ਜਿਹੜੇ ਬੁਲਟ ਪਟਾਕੇ ਮਾਰਦੇ, ਉੱਥੇ ਅਸੀਂ ਬੁਲਟ ਪਟਾਕੇ ਦੇ ਚਲਾਨ ਕੀਤੇ ਗਏ। ਲੁਧਿਆਣਾ ਰੋਡ ਤੇ ਅਸੀਂ ਰੋਂਗ ਪਾਰਕ ਗੱਡੀਆਂ ਚਲਾਨ ਕੀਤੇ। ਫਿਰ ਅਸੀਂ ਮੇਨ ਬਾਜ਼ਾਰ ਦੇ ਵਿੱਚ ਆਣ ਕੇ ਬਲੈਕ ਕਾਲੀਆਂ ਫਿਲਮਾਂ ਗੱਡੀਆਂ ਚਲਾਨ ਕੀਤੇ। ਜਿਹੜੇ ਬੁਲਟ ਪਟਾਕੇ ਮਾਰਦੇ ਸੀ, ਉਹਨਾਂ ਦੇ ਹੁਣ ਤੱਕ ਚਲਾਨ ਕੀਤੇ। ਪਿਛਲੇ ਹਫ਼ਤੇ ਦਾ ਸਾਡੀ ਮੁਹਿੰਮ ਚੱਲਦੀ ਹੈ, ਜਿਹੜਾ ਬੁਲਟ ਪਟਾਕੇ ਵਾਲਾ ਉਹਨੂੰ ਤਾਂ ਅਸੀਂ ਸਕੁਅਰ ਕਰਦੇ, ਉਹਦਾ ਚਲਾਨ ਤਾਂ ਅਸੀਂ ਕਰਦੇ ਕਰਦੇ ਹਾਂ। ਪਿਛਲੇ ਹਫ਼ਤੇ ਸਾਥੋਂ ਅਸੀਂ ਸਲਾਂਸਰ ਲਾਹ ਕੇ ਭੰਨੇ ਵੀ ਸੀ, ਉਹਨਾਂ ਦੇ ਸਲਾਂਸਰ ਲੁਹਾਉਂਦੇ ਆ, ਤੇ ਜਿਹੜਾ ਸਲਾਂਸਰ ਗਲਤ ਲੱਗਿਆ ਹੋਇਆ ਉਹਦਾ ਚਲਾਨ ਕਰਦੇ, ਬੁਲਟ ਪਟਾਕੇ ਤੋਂ ਅਸੀਂ ਸਕੁਅਰ ਕਰਦੇ ਹਾਂ, ਚਲਾਨ ਕਰਦੇ ਹਾਂ। ਸਾਡੀ ਜਿਹੜੀ ਟ੍ਰੈਫਿਕ ਦੀ ਟੀਮ ਆ, ਐਸਐਸਓ ਸਾਹਿਬ ਦੇ ਹਦਾਇਤਾਂ ਮੁਤਾਬਕ ਸਾਡੀ ਪੂਰੇ ਜ਼ੋਰ ਨਾਲ ਕੰਮ ਕਰਦੀ ਹੈ, ਤੇ ਜਿਹੜਾ ਵੀ ਸਾਨੂੰ ਕੋਈ ਬਲੈਕ ਫਿਲਮ ਵਾਲਾ, ਬੁਲਟ ਪਟਾਕੇ ਵਾਲਾ ਜਾਂ ਮਤਲਬ ਜਿਵੇਂ ਮੋਡੀਫਾਈ ਗੱਡੀਆਂ ਨੇ ਉਹ ਮਿਲਦੀਆਂ ਨੇ, ਉਹਨਾਂ ਦੇ ਅਸੀਂ ਚਲਾਨ ਕੀਤੇ ਆ ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਂਦਾ। ਹਾਂਜੀ ਹਾਂਜੀ ਜਿਹੜੇ ਈ ਰਿਕਸ਼ੇ ਮਤਲਬ ਗਲਤ ਰੋਂਗ ਪਾਰਕ ਸਵਾਰੀਆਂ ਲਾਹੁੰਦੇ ਨੇ, ਅਸੀਂ ਉਹਨਾਂ ਦੇ ਚਲਾਨ ਕਰਦੇ ਹਾਂ। ਜਿਹੜੇ ਦੋ ਮੂਹਰੇ ਬਿਠਾ ਲੈਂਦੇ, ਚਲਾਨ ਕਰਦੇ ਹਾਂ, ਔਰ ਉਹਨਾਂ ਨੂੰ ਅਸੀਂ ਜਾ ਕੇ ਉਹਨਾਂ ਦੇ ਜਿੱਥੇ ਵੀ ਸਟੈਂਡ ਬੱਟ ਉਹਨਾਂ ਦੇ ਜਾ ਕੇ ਸੈਮੀਨਾਰ ਲਾ ਕੇ ਬਰੀਫ ਵੀ ਕਰਦੇ ਆ ਵੀ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਜਿਹੜਾ ਟ੍ਰੈਫਿਕ ਨਿਯਮਾਂ ਦੀ ਨਹੀਂ ਪਾਲਣਾ ਕਰਦਾ ਤੇ ਉਹਦੇ ਖਿਲਾਫ ਅਸੀਂ ਕਾਨੂੰਨੀ ਵਾਰ ਕਾਰਵਾਈ ਕਰਦੇ ਹਾਂ। ਉਹ ਤਾਂ ਜਿਹੜੀ ਸੜਕ ਬੰਦ ਸੀ, ਉਹਦੇ ਕਰਕੇ ਸਮੱਸਿਆ ਸੀ, ਪਰ ਫਿਰ ਵੀ ਸਾਡੇ ਵੱਲੋਂ ਪੂਰੀ ਮਿਹਨਤ ਨਾਲ ਮਤਲਬ ਜੋ ਜਿਹੜੀ ਬੱਸ ਆ, ਬੱਸ ਦੇ ਵਿੱਚ ਖੜੀ ਨਹੀਂ ਕਰ ਦਿੱਤੀ ਜਾਂਦੀ। ਅਸੀਂ ਉਹਨੂੰ ਬੱਸ ਦੇ ਨਾਲ ਉਹਨੂੰ ਤੋਰ ਕੇ ਫਟਾਫਟ ਤੇ ਜਿਹੜਾ ਚੌਂਕ ਨੂੰ ਮੇਨ ਨੂੰ ਅਸੀਂ ਖਾਲੀ ਰੱਖਦੇ ਹਾਂ।
ਸਰ, ਅ, ਲਗਾਤਾਰ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਲੋਕ ਵੇਚ ਰਹੇ ਹੈ। ਜਦੋਂ ਕਾਰਵਾਈ ਪੁਲਿਸ ਕਰਦੀ ਹੈ ਤਾਂ ਲੋਕ ਕੀ ਕਹਿ ਦਿੰਦੇ ਜੀ, ਫੋਨ ਤੇ ਗੱਲ ਕਰੋ, ਸਿਫਾਰਸ਼ਾਂ ਪਾ ਲੈਂਦੇ ਆ।
ਹੁਣ ਤਾਂ ਆਉਂਦੇ ਰਹਿਣੇ ਆ ਤੇ ਗੱਲ ਕਰਦੇ ਤੇ ਪਰ ਜਿਹੜੇ ਮਤਲਬ ਕੋਈ ਗਲਤੀ ਹੁੰਦੀ ਹੈ ਤੇ ਉਹਦੇ ਅਸੀਂ ਖਿਲਾਫ ਕਾਨੂੰਨੀ ਕਾਰਵਾਈ ਕਰਦੇ ਹਾਂ।
ਕੀ ਅਪੀਲ ਕੀ ਕਰੋਗੇ?
ਅਪੀਲ ਅਸੀਂ ਕਰਦੇ ਹਾਂ ਵੀ ਸਾਰਾ ਟ੍ਰੈਫਿਕ ਪੁਲਿਸ ਦਾ ਸਾਥ ਦਿਓ। ਜਿਹੜੀਆਂ ਸ਼ਹਿਰ ਦੇ ਵਿੱਚ ਪਾਰਕਾਂ ਬਣੀਆਂ ਨੇ, ਕਮੇਟੀ ਘਰ ਬਣੀ ਆ, ਦਾਣਾ ਮੰਡੀ ਬਣੀ ਆ, ਹਸਪਤਾਲ ਦੇ ਵਿੱਚ, ਉੱਥੇ ਆਪਣੇ ਵਹੀਕਲ ਪਾਰਕ ਕਰੋ, ਸੜਕ ਦੇ ਉੱਪਰ ਰੋਂਗ ਪਾਰਕ ਤੇ ਵਹੀਕਲ ਨਾ ਲਾਓ ਤੇ ਇਹੀ ਲੋਕਾਂ ਨੂੰ ਸਾਡੀ ਅਪੀਲ ਹੈ। ਉਹਨਾਂ ਦੇ ਚਲਾਨ ਦੇ ਉੱਪਰ ਗੱਡੀਆਂ ਆਨਲਾਈਨ ਅੱਜ ਕੱਲ੍ਹ ਤੇ ਨਾਲ ਹੀ ਫੋਨ ਅਟੈਚ ਨੇ, ਉਹਨਾਂ ਨੂੰ ਫੋਨ ਤੇ ਮੈਸੇਜ ਚਲਾ ਜਾਂਦਾ, ਉਹਨਾਂ ਨੂੰ ਪਤਾ ਲੱਗਦਾ ਸਾਡੀ ਗੱਡੀ ਦਾ ਚਲਾਨ ਹੋ ਗਿਆ। ਆਨਲਾਈਨ ਚਲਾਨ ਤੇ ਆਨਲਾਈਨ ਲੋਕ ਪੇ ਕਰਦੇ ਆ। ਗੱਡੀਆਂ ਲੋਕ ਰੋਂਗ ਪਾਰਕਿੰਗ ਉੱਥੇ ਲਾ ਜਾਂਦੇ ਨੇ ਤੇ ਜਾ ਕੇ ਪੰਜ ਸੱਤ ਗੱਡੀਆਂ ਦੇ ਰੋਂਗ ਪਾਰਕਿੰਗ ਚਲਾਨ ਕੀਤੇ ਗਏ, ਬੁਲਟ ਪਟਾਕੇ ਦੇ ਚਲਾਨ ਕੀਤੇ ਗਏ। ਲੁਧਿਆਣਾ ਰੋਡ ਤੇ ਅਸੀਂ ਰੋਂਗ ਪਾਰਕ ਗੱਡੀਆਂ ਚਲਾਨ ਕੀਤੇ, ਬਲੈਕ ਕਾਲੀਆਂ ਫਿਲਮਾਂ ਗੱਡੀਆਂ ਚਲਾਨ ਕੀਤੇ, ਜਿਹੜੇ ਬੁਲਟ ਪਟਾਕੇ ਮਾਰਦੇ ਸੀ ਉਹਨਾਂ ਦੇ ਹੁਣ ਤੱਕ ਚਲਾਨ ਕੀਤੇ। ਚਲਾਨ ਤਾਂ ਅਸੀਂ ਕਰਦੇ ਕਰਦੇ ਆ, ਅਸੀਂ ਸਲਾਂਸਰ ਲਾ ਕੇ ਭੰਨੇ ਵੀ ਚਲੋ ਅਸੀਂ ਸਲਾਂਸਰ ਲਵਾਉਂਦੇ ਆ। ਜਿਹੜਾ ਸਲਾਂਸਰ ਗਲਤ ਲੱਗਿਆ ਹੋਇਆ ਉਹਦਾ ਚਲਾਨ ਕਰਦੇ, ਚਲਾਨ ਕਰ ਦਿੰਦੇ। ਬਲੈਕ ਫਿਲਮ ਵਾਲਾ, ਬੁਲਟ ਪਟਾਕੇ ਵਾਲਾ, ਮੋਡੀਫਾਈ ਗੱਡੀਆਂ ਨੇ, ਉਹਨਾਂ ਦੇ ਅਸੀਂ ਚਲਾਨ ਕੀਤੇ ਆ, ਉਹਨਾਂ ਨੂੰ ਬਖਸ਼ਿਆ ਨਹੀਂ ਜਾਂਦਾ। ਰੋਂਗ ਪਾਰਕ ਸਵਾਰੀਆਂ ਲਾਉਂਦੇ ਨੇ, ਅਸੀਂ ਉਹਨਾਂ ਦੇ ਚਲਾਨ ਕਰਦੇ ਆ। ਜਿਹੜੇ ਜਿਹੜਾ ਟ੍ਰੈਫਿਕ ਨਿਯਮਾਂ ਦੀ ਨਹੀਂ ਪਾਲਣਾ ਕਰਦਾ ਤੇ ਉਹਦੇ ਖਿਲਾਫ ਅਸੀਂ ਕਾਨੂੰਨੀ ਵਾਰ ਕਾਰਵਾਈ ਕਰਦੇ ਹਾਂ। ਚੌਂਕ ਨੂੰ ਮੇਨ ਨੂੰ ਅਸੀਂ ਖਾਲੀ ਰੱਖਦੇ ਹਾਂ। ਰੋਂਗ ਪਾਰਕ ਤੇ ਵੀ ਨਾ ਲਾਓ। ਆਨਲਾਈਨ ਚਲਾਨ ਤੇ ਆਨਲਾਈਨ ਲੋਕ ਪੇ ਕਰਦੇ ਆ। ਸਾਨੂੰ ਕਈ ਦਿਨਾਂ ਤੋਂ ਸ਼ਿਕਾਇਤ ਸੀ ਜਿਹੜੀ ਕਮੇਟੀ ਘਰ ਆ, ਉੱਥੇ ਫਾਇਰ ਬ੍ਰਿਗੇਡ ਦੀ ਗੱਡੀਆਂ ਲੰਘਦੀਆਂ ਨੇ, ਜਿਹੜੀਆਂ ਗੱਡੀਆਂ ਲੋਕ ਰੋਂਗ ਪਾਰਕਿੰਗ ਉੱਥੇ ਲਾ ਜਾਂਦੇ ਨੇ। ਅਸੀਂ ਪਹਿਲਾਂ ਉੱਥੇ ਜਾ ਕੇ ਪੰਜ ਸੱਤ ਗੱਡੀਆਂ ਦੇ ਰੋਂਗ ਪਾਰਕਿੰਗ ਚਲਾਨ ਕੀਤੇ ਗਏ।
ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਸਾਈ ਰੋਡ ਤੇ ਜਿਹੜੇ ਬੁਲਟ ਪਟਾਕੇ ਮਾਰਦੇ, ਉੱਥੇ ਅਸੀਂ ਬੁਲਟ ਪਟਾਕੇ ਦੇ ਚਲਾਨ ਕੀਤੇ ਗਏ। ਲੁਧਿਆਣਾ ਰੋਡ ਤੇ ਅਸੀਂ ਰੋਂਗ ਪਾਰਕ ਗੱਡੀ ਦੇ ਚਲਾਨ ਕੀਤੇ। ਫਿਰ ਅਸੀਂ ਮੇਨ ਬਾਜ਼ਾਰ ਦੇ ਵਿੱਚ ਆਣ ਕੇ ਬਲੈਕ ਕਾਲੀਆਂ ਫਿਲਮਾਂ ਗੱਡੀਆਂ ਚਲਾਨ ਕੀਤੇ। ਜਿਹੜੇ ਬੁਲਟ ਪਟਾਕੇ ਮਾਰਦੇ ਸੀ, ਉਹਨਾਂ ਦੇ ਹੁਣ ਤੱਕ ਚਲਾਨ ਕੀਤੇ। ਪਿਛਲੇ ਹਫ਼ਤੇ ਦਾ ਦਿਨ ਸਾਡੀ ਮੁਹਿੰਮ ਚੱਲਦੀ ਹੈ, ਜਿਹੜਾ ਬੁਲਟ ਪਟਾਕੇ ਵਾਲਾ ਉਹਦਾ ਅਸੀਂ ਸਪੇਅਰ ਕਰਦੇ, ਉਹਦਾ ਚਲਾਨ ਤਾਂ ਅਸੀਂ ਕਰਦੇ ਕਰਦੇ ਹਾਂ। ਪਿਛਲੇ ਹਫ਼ਤੇ ਸਾਥੋਂ ਅਸੀਂ ਸਲਾਂਸਰ ਲਾਹ ਕੇ ਭੰਨੇ ਵੀ ਸੀ, ਉਹਨਾਂ ਦੇ ਸਲਾਂਸਰ ਲੁਹਾਉਂਦੇ ਆ ਤੇ ਜਿਹੜਾ ਸਲਾਂਸਰ ਗਲਤ ਲੱਗਿਆ ਉਹਦਾ ਚਲਾਨ ਕਰਦੇ। ਬੁਲਟ ਪਟਾਕੇ ਤੋਂ ਅਸੀਂ ਸਪੇਅਰ ਕਰਦੇ ਹਾਂ, ਚਲਾਨ ਕਰਦੇ ਹਾਂ। ਸਾਡੀ ਜਿਹੜੀ ਟ੍ਰੈਫਿਕ ਦੀ ਟੀਮ ਆ, ਐਸੇ ਸਾਹਿਬ ਦੇ ਹਦਾਇਤਾਂ ਮੁਤਾਬਕ ਸਾਡੀ ਪੂਰੇ ਜ਼ੋਰ ਨਾਲ ਕੰਮ ਕਰਦੀ ਹੈ ਤੇ ਜਿਹੜਾ ਵੀ ਸਾਨੂੰ ਕੋਈ ਬਲੈਕ ਫਿਲਮ ਵਾਲਾ, ਬੁਲਟ ਪਟਾਕੇ ਵਾਲਾ ਜਾਂ ਮਤਲਬ ਜਿਵੇਂ ਮੋਡੀਫਾਈ ਗੱਡੀਆਂ ਨੇ ਉਹ ਮਿਲਦੀਆਂ ਨੇ, ਉਹਨਾਂ ਦੇ ਅਸੀਂ ਚਲਾਨ ਕੀਤੇ ਆ ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਂਦਾ। ਹਾਂਜੀ ਹਾਂਜੀ ਜਿਹੜੇ ਈ ਰਿਕਸ਼ੇ ਮਤਲਬ ਗਲਤ ਰੋਂਗ ਪਾਰਕ ਸਵਾਰੀਆਂ ਲਾਉਂਦੇ ਨੇ, ਅਸੀਂ ਉਹਨਾਂ ਦੇ ਚਲਾਨ ਕਰਦੇ ਹਾਂ। ਜਿਹੜੇ ਦੋ ਮੂਹਰੇ ਬਿਠਾ ਲੈਂਦੇ, ਚਲਾਨ ਕਰਦੇ ਹਾਂ ਔਰ ਉਹਨਾਂ ਨੂੰ ਅਸੀਂ ਜਾ ਕੇ ਉਹਨਾਂ ਦੇ ਜਿੱਥੇ ਵੀ ਸਟੈਂਡ ਉਹਨਾਂ ਦੇ ਜਾ ਕੇ ਸੈਮੀਨਾਰ ਲਾ ਕੇ ਬਰੀਫ ਵੀ ਕਰਦੇ ਹਾਂ ਵੀ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਜਿਹੜਾ ਟ੍ਰੈਫਿਕ ਨਿਯਮਾਂ ਦੀ ਨਹੀਂ ਪਾਲਣਾ ਕਰਦਾ ਤੇ ਉਹਦੇ ਖਿਲਾਫ ਅਸੀਂ ਕਾਨੂੰਨੀ ਵਾਰ ਕਾਰਵਾਈ ਕਰਦੇ ਹਾਂ। ਉਹ ਤਾਂ ਜਿਹੜੀ ਸੜਕ ਬੰਦ ਸੀ, ਉਹਦੇ ਕਰਕੇ ਸਮੱਸਿਆ ਸੀ, ਪਰ ਫਿਰ ਵੀ ਸਾਡੇ ਵੱਲੋਂ ਪੂਰੀ ਮਿਹਨਤ ਨਾਲ ਮਤਲਬ ਜੋ ਜਿਹੜੀ ਬੱਸ ਆ, ਬੱਸ ਦੇ ਵਿੱਚ ਖੜੀ ਨਹੀਂ ਕਰ ਦਿੱਤੀ ਜਾਂਦੀ। ਅਸੀਂ ਉਹਨੂੰ ਬੱਸ ਦੇ ਨਾਲ ਉਹਨੂੰ ਤੋਰ ਕੇ ਫਟਾਫਟ ਤੇ ਜਿਹੜਾ ਚੌਂਕ ਨੂੰ ਮੇਨ ਨੂੰ ਅਸੀਂ ਖਾਲੀ ਰੱਖਦੇ ਹਾਂ।
ਸਰ, ਅ, ਲਗਾਤਾਰ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਲੋਕ ਵੇਸਲੇ ਹੈ। ਜਦੋਂ ਕਾਰਵਾਈ ਪੁਲਿਸ ਕਰਦੀ ਹੈ ਤਾਂ ਲੋਕ ਕੀ ਕਹਿ ਦਿੰਦੇ ਜੀ, ਫੋਨ ਤੇ ਗੱਲ ਕਰੋ, ਸਿਫਾਰਸ਼ਾਂ ਪਾ ਦਿੰਦੇ ਆ।
ਹੁਣ ਤਾਂ ਆਉਂਦੇ ਰਹਿਣੇ ਆ ਤੇ ਗੱਲ ਕਰਦੇ ਤੇ ਪਰ ਜਿਹੜੇ ਮਤਲਬ ਕੋਈ ਗਲਤੀ ਹੁੰਦੀ ਹੈ ਤੇ ਉਹਦੇ ਅਸੀਂ ਖਿਲਾਫ ਕਾਨੂੰਨੀ ਕਾਰਵਾਈ ਕਰਦੇ ਹਾਂ।
ਕੀ ਅਪੀਲ ਕੀ ਕਰੋਗੇ?
ਅਪੀਲ ਅਸੀਂ ਕਰਦੇ ਹਾਂ ਵੀ ਸਾਰਾ ਟ੍ਰੈਫਿਕ ਪੁਲਿਸ ਦਾ ਸਾਥ ਦਿਓ। ਜਿਹੜੀਆਂ ਸ਼ਹਿਰ ਦੇ ਵਿੱਚ ਪਾਰਕਾਂ ਬਣੀਆਂ ਨੇ, ਕਮੇਟੀ ਘਰ ਬਣੀ ਆ, ਦਾਣਾ ਮੰਡੀ ਬਣੀ ਹਸਪਤਾਲ ਦੇ ਵਿੱਚ, ਉੱਥੇ ਆਪਣੇ ਵਹੀਕਲ ਪਾਰਕ ਕਰੋ, ਸੜਕ ਦੇ ਉੱਪਰ ਰੋਂਗ ਪਾਰਕ ਤੇ ਵਹੀਕਲ ਨਾ ਲਾਓ ਤੇ ਇਹੀ ਲੋਕਾਂ ਨੂੰ ਸਾਡੀ ਅਪੀਲ ਹੈ। ਉਹਨਾਂ ਦੇ ਚਲਾਨ ਦੇ ਉੱਪਰ ਗੱਡੀਆਂ ਆਨਲਾਈਨ ਅੱਜ ਕੱਲ੍ਹ ਤੇ ਨਾਲ ਹੀ ਫੋਨ ਅਟੈਚ ਨੇ, ਉਹਨਾਂ ਨੂੰ ਫੋਨ ਤੇ ਮੈਸੇਜ ਚਲਾ ਜਾਂਦਾ, ਉਹਨਾਂ ਨੂੰ ਪਤਾ ਲੱਗਦਾ ਸਾਡੀ ਗੱਡੀ ਦਾ ਚਲਾਨ ਹੋ ਗਿਆ। ਆਨਲਾਈਨ ਚਲਾਨ ਤੇ ਆਨਲਾਈਨ ਲੋਕ ਪੇ ਕਰਦੇ।